ਬਹੁਤ ਹੀ ਅਹਿਮ ਮੁੱਦੇ ਦੇ ਉੱਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀਗਾ ਪੰਜਾਬ ਵਿਧਾਨ ਸਭਾ ਦਾ। ਕਈ ਦਿਨਾਂ ਤੋਂ ਚਰਚਾ ਪੰਜਾਬ ਦੇ ਅੰਦਰ ਆਹੀ ਚੱਲ ਰਹੀ ਸੀ ਵੀ ਬਹੁਤ ਹੀ ਅਸੀਂ ਬੇਅਦਬੀ ਨੂੰ ਲੈ ਕੇ ਨਵਾਂ ਇੱਕ ਬਿੱਲ ਲੈ ਕੇ ਆ ਰਹੇ ਹਾਂ ਤੇ ਉਹਦੇ ਤੇ ਇੱਕ ਦੋ ਦਿਨ ਦਾ ਸੈਸ਼ਨ ਬੁਲਾਇਆ ਜਾਊਗਾ। ਪਹਿਲੀ ਗੱਲ ਤਾਂ ਇਹ ਵੀ ਦੋ ਦਿਨਾਂ ਦਾ ਸੈਸ਼ਨ ਘਟਾ ਕੇ ਇੱਕ ਦਿਨ ਤੇ ਕਰਤਾ। ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ ਤਿੰਨ ਸਾਲ ਚਾਰ ਮਹੀਨੇ ਦੇ ਅੰਦਰ ਜਿਹੜਾ ਕੰਮ ਹੈ ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ ਚੌਵੀ ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ ਰਾਘਵ ਚੱਢਾ ਜੀ ਅੱਜਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ ਕਿਸੇ ਨੇ ਕਸਰ ਨਹੀਂ ਛੱਡੀ। ਚੌਵੀ ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ ਚੌਵੀ ਘੰਟੇ ਹੈ ਉਹ ਅਠਾਈ ਹਜ਼ਾਰ ਨੌ ਸੌ ਘੰਟਿਆਂ 'ਚ ਤਬਦੀਲ ਹੋ ਗਏ। ਅਗਰ ਤਿੰਨ ਸਾਲ ਚਾਰ ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ ਅਠਾਈ ਹਜ਼ਾਰ ਨੌ ਸੌ ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। ਤਿੰਨ ਸੌ ਤੋਂ ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ ਭਗਵੰਤ ਮਾਨ ਜੀ, ਆਈਪੀਸੀ ਦੀ ਧਾਰਾ ਦੇ ਤਹਿਤ ਦੋ ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ ਦੋ ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਹਾਡਾ ਤੁਸੀਂ ਕੀਤਾ ਕੀ ਹੈ ਸਾਢੇ ਤਿੰਨ ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ ਡੇਢ ਸਾਲ ਬਚਿਆ ਜਾਂ ਇੱਕ ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ, ਸਭ ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੇ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ ਪੰਜਾਬ ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਰ? ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਾਹਿਬ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਭਗਵੰਤ ਮਾਨ ਜੀ, ਜਿਹੜਾ ਸੈਸ਼ਨ, ਸਪੈਸ਼ਲ ਸੈਸ਼ਨ ਬੁਲਾਇਆ, ਉਹਦੇ ਵਿੱਚ ਮਜ਼ਾਕ ਨਾ ਉਡਾਓ, ਕੰਮ ਕਰਕੇ ਦਿਖਾਓ। ਕਹੋ ਤਾਂ ਮੈਂ ਗਿਣਾ ਦੇਣਾ ਕਿਹੜੇ ਕਿਹੜੇ ਬੰਦਿਆਂ ਦੇ ਨਾਂ ਲਏ ਸੀਗੇ, ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ। ਕਿਸੇ ਨੂੰ ਕਹਿੰਦੇ ਸੀ ਮੈਂ ਤੇਰਾ ਆਹ ਕਰ ਦੂੰਗਾ, ਕਿਸੇ ਨੂੰ ਤੇ ਤੇਰੇ ਆਮ ਮੈਂ ਫੁੱਲ ਵਿਦ ਫੁੱਲ ਕੌਨਫੀਡੈਂਸ ਇਸ ਕਰਕੇ ਕਹਿ ਰਿਹਾ ਸਾਹਿਬ। ਤੇ ਤੁਸੀਂ ਵੀ ਅੱਖਾਂ ਮੀਚ ਲੈਂਦੇ ਹੋ, ਮੈਂ ਸਮਝਦਾ ਪੰਜਾਬ ਦੇ ਲੋਕ ਬੜੇ ਐਵੇਂ ਗੱਲ ਨੂੰ ਗੋਲ ਕਰ ਦਿੰਦੇ ਆ।